ਜੀ ਮਿੱਤਰ ਪਿਆਰਿਓ, ਦਸ ਸਤੰਬਰ ਵੀਹ ਸੌ ਪੱਚੀ ਦੁਪਹਿਰ ਦੇ ਢਾਈ ਵੱਜ ਗਏ ਬਾਈ। ਦੋ ਮਿੱਤਰਾਂ ਦੇ ਫੋਨ ਆਏ, ਕਹਿੰਦਾ ਬਾਈ ਅਨਾਊਂਸਮੈਂਟਾਂ ਹੋਈਆਂ ਨੇ ਵੀ ਘੱਗਰ ਦੇ ਵਿੱਚ ਪਾਣੀ ਵਧ ਗਿਆ, ਪਾਣੀ ਵਧ ਗਿਆ। ਮਹਾ ਭਰਾਵਾ ਜਾਨਾ ਘੰਟੇ 'ਚ ਜਾ ਕੇ ਦਿੰਨਾ ਅਪਡੇਟ। ਬਾਈ ਉਹ ਜਦੋਂ ਨਾ ਅਨਾਊਂਸਮੈਂਟਾਂ ਹੋ ਜਾਂਦੀਆਂ ਨੇ, ਲੋਕਾਂ ਨੂੰ ਭਾਜੜਾਂ ਪੈ ਜਾਂਦੀਆਂ ਨੇ। ਇੱਥੇ ਬਜ਼ੁਰਗ ਬਾਪੂ ਵੀ ਆਖਦਾ ਸੀਗਾ ਵੀ ਮਕੋੜ ਸਾਹਿਬ ਤੋਂ ਸਾਡੇ ਕੋਲੇ ਫੋਨ ਆਇਆ ਵੀ ਐਂ ਕਰਕੇ ਬੰਦੇ ਭੇਜ ਦਿਓ, ਪਾਣੀ ਵਧ ਗਿਆ, ਪਾਣੀ ਵਧ ਗਿਆ। ਤੇ ਲੋਕ ਫਿਰ ਗਏ ਵੀ ਐ ਬਾਈ ਵੀ ਉੱਥੇ ਬੰਦਿਆਂ ਦੀ ਕੰਮ ਹੁੰਦਾ ਵੀ ਕਿਤੇ ਕੋਈ ਬੰਨ ਨਾ ਖਿਸਕ ਜੇ। ਪਾਣੀ ਵਧਣ ਦਾ ਕਾਰਨ ਮਿੱਤਰੋ, ਇੱਕ ਤਾਂ ਜਿਹੜਾ ਕੋਈ ਪਰਸੋਂ ਚੌਥੇ ਕਹਿ ਲਓ ਵੀ ਤੀਹ ਹਜ਼ਾਰ ਕਿਊਸਕ ਪਾਣੀ ਸੀਗਾ, ਉਹ ਵੀ ਆਪਾਂ ਵਿੱਚ ਕਹਿ ਸਕਦੇ ਆਂ ਵੀ ਰਲ ਗਿਆ। ਇੱਕ ਪਾਣੀ ਨਿੱਤਰ ਗਿਆ ਬਾਈ, ਨਿੱਤਰਨ ਤੋਂ ਵੀ ਪਤਾ ਲੱਗਦਾ ਹੈ, ਜਿਵੇਂ ਪਹਿਲਾਂ ਸੱਪ ਹੈ, ਮੱਛੀਆਂ ਉਹ ਦਿਖਦੀਆਂ ਨਹੀਂ ਸੀਗੀਆਂ ਬਾਈ, ਹੁਣ ਐ ਭੱਜੀਆਂ ਜਾਂਦੀਆਂ ਨੇ ਤੇ ਦਿਖਦੀਆਂ ਨੇ। ਜਿਹੜੀ ਬਾਈ ਕੋਈ ਉਹ ਗਾਰ ਹੁੰਦੀ ਹੈ, ਉਹ ਵੀ ਬਾਈ ਥੱਲੇ ਬੈਠੀ ਹੈ, ਉਹਦਾ ਵੀ ਕਾਰਨ ਹੋ ਸਕਦਾ ਜਿਹੜਾ ਇਹ ਪਾਣੀ। ਮਿੱਤਰ ਪਿਆਰਿਓ, ਮੇਰੇ ਕਿਸਾਨ ਭਰਾਵੋ, ਮੇਰੇ ਸੋਹਣੇ ਦੇਸ਼ ਦੇ ਵਾਸੀਓ, ਡਟੇ ਰਹੋ ਬਾਈ, ਮੋਰਚਾ ਜਿੱਤ ਲਿਆ ਆਪਾਂ ਨੇ, ਸਮਝ ਲਓ। ਸਿਰਫ ਤਿੰਨ ਚਾਰ ਦਿਨਾਂ ਦੀ ਖੇਡ ਹੋਰ ਹੈ ਬਾਈ, ਅਵੇਸਲੇ ਨਾ ਹੋ ਜਿਓ, ਢਿੱਲੇ ਨਾ ਪੈ ਜਿਓ, ਹੌਸਲੇ 'ਚ ਰਹੋ ਬਾਈ, ਕੋਈ ਡਰਨ ਵਾਲੀ ਗੱਲ ਨਹੀਂ, ਪੂਰਾ ਸੁਚੇਤ ਰਹਿਣ ਵਾਲੀਆਂ ਗੱਲਾਂ ਨੇ ਤੇ ਪਹਿਰੇ ਦੇਣ ਵਾਲੀਆਂ ਗੱਲਾਂ ਨੇ। ਸਵੇਰ ਦੇ ਨਾਲੋਂ ਚਾਂਦਪੁਰੇ ਸਾਈਫਨ ਤੇ ਬਾਈ ਚਾਰ ਇੰਚ ਪਾਣੀ ਵਧਿਆ। ਆਪਾਂ ਕਹਿ ਸਕਦੇ ਹਾਂ ਵੀ ਪਾਣੀ ਵੱਧ ਗਿਆ, ਚਾਰ ਇੰਚ ਘੱਟ ਕੇ ਵੀ ਵੱਧ ਗਿਆ, ਪੌਣੇ ਨੌਂ ਫੁੱਟ ਤੇ ਦੁਬਾਰੇ ਵਗ ਗਿਆ ਸਵਾ ਅੱਠ ਫੁੱਟ। ਤਾਂ ਕਰਕੇ ਬਾਈ ਕੋਈ ਨਾ ਡਰਿਓ, ਸੁਚੇਤ ਰਹਿਓ। ਇਹ ਸਾਰੀ ਚਾਰ ਦਿਨਾਂ ਦੀ ਖੇਡ ਹੋਰ ਹੈ ਬਾਈ, ਦੋ ਦਿਨਾਂ ਬਾਅਦ ਪਾਣੀ ਘਟਣਾ ਸਟਾਰਟ ਹੋ ਜਾਊਗਾ।